ਇਹਦੇ ਚ ਸ਼੍ਰੀ ਅਜੇ ਗਾਂਧੀ ਜੀ IPS, ਮਾਨਯੋਗ SSP Moga ਸਾਹਿਬ ਦੇ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਤਹਿਤ ਬਾਘਾ ਪੁਰਾਣਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ। ਕੱਲ ਜੋ ਪਿਛਲੇ ਦਿਨੀ ਵਾਰਦਾਤਾਂ ਹੋਈਆਂ ਸੀ, ਉਹਨਾਂ 'ਚ ਹੀ ਨਾਲ ਹੀ ਮਿਲਦੀ ਜੁਲਦੀ ਇੱਕ ਵਾਰਦਾਤ ਹੋਰ ਹੋਣ ਲੱਗੀ ਸੀ। ਇਹ ਬੰਦੇ ਜ਼ਿਆਦਾ, ਚਾਰੇ ਬੰਦੇ ਜਿਹੜੇ ਆਏ ਸੀਗੇ, ਫਰੀਦਕੋਟ ਤੋਂ ਆਏ ਸੀਗੇ। ਇਹਨਾਂ ਦਾ ਟਾਰਗੇਟ ਸੀਗਾ ਜਿਹੜਾ ਠੇਕਾ ਮੋਗਾ ਰੋਡ ਤੇ ਹੈਗਾ, ਉਹ ਤੇ ਇਹ ਮਤਲਬ ਉਹ ਤੇ ਭੀੜ ਵਾਲੀ ਜਗ੍ਹਾ 'ਚ ਦਹਿਸ਼ਤ ਫੈਲਾਉਣਾ ਚਾਹੁੰਦੇ ਸੀ, ਤਾਂ ਕਿ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਮੰਗੇ ਹੋਏ ਨੇ, ਬਾਹਰ ਜਿਹੜੇ ਬੈਠੇ ਨੇ ਇਹਨਾਂ ਦੇ ਹੈਂਡਲਰ, ਤਾਂ ਉਹਨਾਂ ਨੂੰ ਫਿਰੌਤੀਆਂ ਲੋਕ ਦੇ ਸਕਣ। ਪਰ ਚੰਗੀ ਕਿਸਮਤ ਸੀਗੀ, ਕਿਸੇ ਇੱਕ ਜਾਗਰੂਕ ਸ਼ਹਿਰੀ ਨੇ, ਮੁਖਬਰ ਨੇ ਜਿਹਨੂੰ ਕਹਿ ਸਕਦੇ ਆ, ਉਹਨੇ ਜਾਣਕਾਰੀ ਦੇਤੀ ਟਾਈਮ ਸਿਰ। ਉਹਨੂੰ ਸਿਰਫ ਇੱਕ ਮੋਟਰਸਾਈਕਲ ਦੀਆਂ ਵਿੰਗੀਆਂ ਕੀਤੀਆਂ ਹੋਈਆਂ ਜਿਹੜੀਆਂ ਨੰਬਰ ਪਲੇਟਾਂ ਸੀ, ਉਹ ਤੋਂ ਸ਼ੱਕ ਪੈ ਗਿਆ। ਤੇ ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗਾ ਤੁਹਾਡੇ ਰਾਹੀਂ, ਸਾਰੇ ਚੈਨਲਾਂ ਰਾਹੀਂ, ਕਿ ਜਿੰਨੇ ਵੀ ਕਿਸੇ ਦੀ ਵੀ ਨੋਟਿਸ 'ਚ ਕੋਈ ਬਿਨਾਂ ਨੰਬਰ ਜਾਂ ਨੰਬਰ ਪਲੇਟ ਤੇ ਮਿੱਟੀ ਲੱਗੀ ਹੋਈ ਜਾਂ ਨੰਬਰ ਪਲੇਟ ਮੁੜੀਆਂ ਹੋਈਆਂ ਹੋਣ, ਉਹ ਜ਼ਰੂਰ ਪੁਲਿਸ ਦੇ ਧਿਆਨ 'ਚ ਲਿਆਇਆ ਕਰੋ, ਕਿਉਂਕਿ ਇਹ ਜਿਹੇ ਮਾੜੇ ਬੰਦੇ ਹੁੰਦੇ ਨੇ, ਇਹ ਸੋਚ ਕੇ ਆਏ ਹੁੰਦੇ ਨੇ ਕੁਝ ਨਾ ਕੁਝ ਮਾੜਾ ਕਰਨਾ, ਜਿਹੜਾ ਨੰਬਰ ਲੁਕੋ ਲਿਆ ਹੈਗਾ। ਉਸੇ ਤਹਿਤ ਚੱਲਦੇ ਹੋਏ SHO Jatinder Singh, ਇਹਨਾਂ ਦੇ ਨਾਲ ASI Jagtar Singh ਨੇ ਮੌਕੇ ਤੇ ਹੀ ਰੇਡ ਕੀਤਾ, ਤਾਂ ਉਹਨਾਂ ਨੇ ਮੋਟਰਸਾਈਕਲ ਭਜਾ ਲਏ। ਉਹਨਾਂ ਦੀਆਂ ਪੈਟਰੋਲ ਵਾਲੀਆਂ ਤਿੰਨ ਬੋਤਲਾਂ ਉਹਨਾਂ ਤੋਂ ਮਿਲੀਆਂ ਨੇ, ਇੱਕ ਮਾਚਿਸ ਮਿਲੀ ਹੈ, ਇੱਕ ਲਾਈਟਰ ਮਿਲਿਆ ਹੈ, ਦੋ ਮੋਟਰਸਾਈਕਲ ਬਰਾਮਦ ਹੋਏ ਨੇ, ਬਾਕੀ ਇਹਨਾਂ ਦੇ ਮੋਬਾਈਲ ਵੀ ਕਬਜ਼ੇ 'ਚ ਲਏ ਗਏ ਨੇ ਤੇ ਕਾਬੂ ਕਰ ਲਏ ਗਏ। ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 249 ਦਰਜ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ ਪਾ ਕੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ, ਜੋ ਪੇਸ਼ ਕਰਨ ਤੇ ਇਹਨਾਂ ਦੇ ਖਿਲਾਫ 3 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੈਗਾ। ਉਹਦੇ ਦੌਰਾਨ ਹੋਰ ਪੁੱਛਗਿੱਛ ਕਰਕੇ ਇਹਨਾਂ ਦੇ ਬਾਹਰਲੇ ਹੈਂਡਲਰ ਤੇ ਲੋਕਲ ਜਿਹੜੇ ਬੰਦੇ ਇਹਨਾਂ ਦੇ ਹੈਲਪ ਕਰ ਰਹੇ ਸੀਗੇ, ਉਹਨਾਂ ਸਾਰਿਆਂ ਬਾਰੇ ਜਾਣਕਾਰੀ ਲੈ ਕੇ ਤੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ।
ਕੌਣ ਆਇਆ ਜੀ ਪੁੱਛਗਿੱਛ ਦੇ ਵਿੱਚ? ਪਿੱਛੇ ਕੌਣ ਉਹਨਾਂ ਦੇ ਕੰਮ ਕਰ ਰਿਹਾ?
ਪਿੱਛੇ ਹਜੇ ਤੁਹਾਨੂੰ ਨਾਂ ਨਹੀਂ ਦੱਸ ਸਕਦੇ ਅਸੀਂ, ਜਿਹੜੇ ਲੋਕਲ ਸੀ, ਕਿਉਂਕਿ ਉਹ ਭੱਜ ਜਾਣਗੇ ਫਿਰ, ਮਤਲਬ ਪਤਾ ਤਾਂ ਲੱਗ ਗਿਆ ਹੈਗਾ, ਅਸੀਂ ਉਹ ਕਰ ਰਹੇ ਹਾਂ ਕਾਰਵਾਈ ਉਹ ਤੇ, ਉਹਨੂੰ ਵੀ ਫੜ ਕੇ ਤੁਹਾਡੇ ਸਾਹਮਣੇ ਲਿਆ ਕੇ ਕਰਾਂਗੇ। ਬਾਕੀ ਫੋਰਨ 'ਚ ਜਿਹੜਾ ਉਹ ਪਹਿਲਾਂ ਵਾਲੀ ਬੰਦੇ ਹੈਗੇ ਨੇ, ਜਿਹੜਾ ਸਨੀ ਹੈਗਾ ਇੱਕ ਧਰਮਾ ਹੈਗਾ, ਉਹ ਮਲੇਸ਼ੀਆ 'ਚ ਹੈਗਾ, ਸਨੀ ਜਿਹੜਾ ਹੈਗਾ USA 'ਚ ਹੈਗਾ।
ਸਰ, ਜੋ ਮਾਰੀ ਮੁਸਤਫਾ ਵਿਖੇ ਪੈਟਰੋਲ ਪੰਪ ਸੁੱਟਿਆ ਗਿਆ ਸੀ, ਕੀ ਇਹ ਰਿਲੇਟਡ ਉਸੇ ਦੇ ਨਾਲ ਹੀ ਹੈ?
ਇਹ ਬੰਦੇ ਨਵੇਂ ਨੇ ਜੀ, ਹੈ ਤਾਂ ਮਤਲਬ ਉਸੇ ਸੀਕੁਐਂਸ ਦਾ ਹੀ ਪਾਰਟ ਕਹਿ ਸਕਦੇ ਆ, ਪਰ ਇਹ ਬੰਦੇ ਨਵੇਂ ਹੈਗੇ ਨੇ ਤੇ ਇਹ ਕਿਸਮਤ ਚੰਗੀ ਸੀਗੀ ਕਿ ਕੋਈ ਹਾਦਸਾ ਹੋਣ ਤੋਂ ਟਲ ਗਿਆ ਤੇ ਇੱਕ ਬਹੁਤ ਵੱਡੀ ਵਾਰਦਾਤ ਤੋਂ ਆਪਾਂ ਬਚਾਅ ਕਰ ਲਿਆ ਪੁਲਿਸ ਦੀ।
ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ?
ਇਹਨਾਂ ਤੇ ਮੁਕੱਦਮੇ ਦਰਜ ਨੇ ਜੀ, ਤੁਹਾਨੂੰ ਪ੍ਰੈਸ ਨੋਟ ਦੇ ਦਿੱਤਾ ਹੈਗਾ। ਰੋਹਿਤ ਕੁਮਾਰ ਤੇ ਦੋ ਪਰਚੇ ਦਰਜ ਨੇ, ਖੁਸ਼ਪ੍ਰੀਤ ਤੇ ਦੋ ਪਰਚੇ ਨੇ ਤੇ ਸਾਵਨ ਤੇ ਵੀ ਇੱਕ ਪਰਚਾ ਹੈਗਾ ਜੀ।
ਸਰ, ਇਹ ਸਾਰੇ ਦੇ ਸਾਰੇ ਫਰੀਦਕੋਟ ਤੋਂ ਹੀ?
ਸਾਰੇ ਫਰੀਦਕੋਟ ਤੋਂ ਨੇ, ਬਾਕੀ ਤਾਂ ਉੱਥੋਂ ਦਸ਼ਮੇਸ਼ ਕਲੋਨੀ ਫਰੀਦਕੋਟ ਦੇ ਹੈਗੇ ਨੇ, ਇੱਕ ਰਾਜੋਵਾਲ ਹੈਗਾ ਆਪਣਾ ਗੋਲੇਵਾਲ ਚੌਕੀ ਦੇ ਚ ਪੈਂਦਾ ਪਿੰਡ ਸਦਰ ਫਰੀਦਕੋਟ ਦੇ ਵਿੱਚ।
ਜਿਵੇਂ ਠੇਕਿਆਂ ਦੀ ਗੱਲ ਕੀਤੀ, ਠੇਕਿਆਂ ਦੇ ਇਹਨਾਂ ਨੇ ਸੁੱਟਣਾ ਸੀਗਾ ਜਾਂ ਸਾਜ਼ਿਸ਼ ਸੀ ਉਹਨਾਂ ਦੀ, ਕੋਈ ਐਕਸਟੋਰਸ਼ਨ ਵਾਸਤੇ ਕੋਈ ਹੋਰ ਕੋਈ ਕਾਲਸ ਕਰੀਆਂ ਸੀ ਇਹਨਾਂ ਨੂੰ?
ਇਹੋ ਜਿਹੀਆਂ ਕਾਲਸ ਮਤਲਬ ਪਹਿਲਾਂ ਹੋਈਆਂ ਸੀਗੀਆਂ, ਪਰ ਹੁਣ ਕੋਈ ਕਾਲ ਨਹੀਂ ਆਈ ਸੀ ਇਹਨਾਂ ਨੂੰ। ਪਿਛਲੇ ਮਤਲਬ ਕਹਿ ਲਓ 2-2.5 ਮਹੀਨੇ ਦੀ ਕੋਈ ਕਾਲ ਇਹੋ ਜਿਹੀ ਅਸੀਂ ਟਰੇਸ ਨਹੀਂ ਕੀਤੀ ਸੀ, ਪਰ ਪਹਿਲਾਂ ਕਾਲਾਂ ਆਈਆਂ ਸੀ। ਉਸੇ ਉਸੇ 'ਚ ਹੀ ਇਹ ਮਤਲਬ ਡਰਾ ਧਮਕਾ ਕੇ ਪੈਸੇ ਲੈਣਾ ਚਾਹੁੰਦੇ ਸੀ।
ਸਰ, ਕਿਸ ਧਾਰਾ ਦੇ ਅਧੀਨ ਇਹਨਾਂ ਦੇ ਪਰਚੇ ਦਰਜ?
ਇਹਨਾਂ ਤੇ ਜੀ 109, ਜਿਹੜੀ ਕਿ ਪੁਰਾਣੇ 307 ਦੇ ਬਰਾਬਰ ਹੈ, 308, 55 ਜਿਹੜੀ ਕਿ 115 ਆਈਪੀਸੀ ਦੀ ਧਾਰਾ ਦੇ ਬਰਾਬਰ ਹੈ, 61, 34 ਦੀ ਜਿਹੜੀ ਹੈਗੀ ਹੈ ਤੇ 120 ਬੀ ਹੈ ਤੇ 35, ਇਹ ਇਹਦੇ ਤਹਿਤ।
ਕੀ ਕਾਰਵਾਈ ਪੁਲਿਸ ਵੱਲੋਂ ਅਗਲੀ ਕੀਤੀ ਜਾ ਰਹੀ ਹੈ?
ਅਗਲੀ ਇਹਨਾਂ ਦਾ ਰਿਮਾਂਡ ਤੇ ਲੈ ਕੇ ਪੁੱਛਗਿੱਛ ਹੋਰ ਕਰਾਂਗੇ। ਇਹਨਾਂ ਦੇ ਸਾਥੀ ਜਿਹੜੇ ਉਹ ਲੱਭਾਂਗੇ, ਜਿਹੜੇ ਲੋਕਲ ਇੱਥੇ ਹੈਗੇ ਨੇ। ਬਾਕੀ ਜਿਹੜੇ ਬਾਹਰ ਹੈਗੇ ਨੇ, ਉਹਨਾਂ ਦੇ ਖਿਲਾਫ ਆਰਸੀ ਐਂਡ ਐਲਓਸੀ, ਅਸੀਂ ਜੋ ਵੀ ਕਾਨੂੰਨ ਮੁਤਾਬਕ ਬਣਦਾ ਉਹ ਕਾਰਵਾਈ ਕਰਾਂਗੇ ਅਸੀਂ।